ਤੁਸੀਂ ਅੱਜ ਫਿਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ ਐਮਐਲਏ ਆ ਜੀ। ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਆ, ਇਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ ਪੰਜਾਂ ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ, ਉਹ ਖਾਲੀ ਕਿਉਂ ਨਹੀਂ ਕਰਾਉਂਦੇ? ਕੇਜਰੀਵਾਲ ਕੋ ਕਿਹੜਾ ਅਹੁਦਾ ਵੀ ਪੰਜਾਬ ਦਾ ਕਪੂਰਥਲਾ ਹਾਊਸ ਤੁਸੀਂ ਦਿੱਲੀ ਵਾਲਾ ਨੂੰ ਦਬਾਈ ਬੈਠੇ ਹੋ, ਉੱਥੇ ਉਹ ਬੈਠਾ ਆ ਸਰ ਉਹਦੇ 'ਚ, ਉਹਦੇ ਕੋਲ ਕਿਉਂ ਨਹੀਂ ਖਾਲੀ ਕਰਾਉਂਦੇ? ਮੈਂ ਤਾਂ ਐਮਐਲਏ ਆ, ਮੇਰਾ ਰਾਈਟ ਬਣਦਾ, ਮੈਂ ਉਸ ਕੋਠੀ ਨੂੰ ਰੱਖ ਸਕਦਾ। ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ। ਤੈਨੂੰ ਮੈਂ ਇੱਕੋ ਗੱਲ ਕਵਾਂ, ਚੰਗਾ ਨਹੀਂ ਲੱਗਦਾ, ਇਹਨਾਂ ਵੀ ਥੱਲੇ ਲੱਗ ਕੇ ਨਾ ਚੱਲ, ਨਾ ਇਹ ਕੰਮ ਕਰ, ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ। ਸਿਰਫ ਸਾਲ ਰਹਿ ਗਿਆ, ਤੁਸੀਂ ਆਨੇ ਹੋ ਨਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਆ, ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ। ਤਕਲੀਫ ਹੈ ਨਾ ਇੱਕ ਐਮਐਲਏ ਦੀ ਵੀ ਇੱਕ ਐਮਐਲਏ ਨਹੀਂ ਉੱਥੇ ਰਹਿ ਸਕਦਾ ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਤਾਂ ਉਹ ਸਰਕਾਰੀ ਕੋਠੀ 'ਚ ਨਹੀਂ ਰਹਿ ਸਕਦਾ, ਉਹ ਤੁਹਾਡੇ ਪਿਓ ਦੀ ਨਹੀਂ ਕਿਸੇ ਦੇ। ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀ ਤਰ੍ਹਾਂ ਕਿਸ ਤਰ੍ਹਾਂ ਉਡਾਉਂਦਾ, ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ, ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਹਿਸਾਬ ਨਾਲ ਕੀ ਚੱਲਦਾ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਸਵੇਰੇ ਸਵੇਰੇ ਐਮਐਲਏ ਸਨੌਰ ਹਰਮੀਤ ਸਿੰਘ ਪਠਾਨਮਾਜਰਾ ਲਾਈਵ ਹੁੰਦੇ ਨੇ ਤੇ ਜਾਣਕਾਰੀ ਦਿੰਦੇ ਨੇ ਕਿ ਉਹਨਾਂ ਦੀ ਜਿਹੜੀ ਸਰਕਾਰੀ ਕੋਠੀ ਹੈ ਨੌਂ ਸੀ, ਜਿਸ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜਿਹੜੇ ਆਪਣੇ ਸਮਰਥਕਾਂ ਨੂੰ ਅਪੀਲ ਕਰ ਦਿੱਤੀ ਜਾਂਦੀ ਹੈ। ਸੋ ਤਸਵੀਰਾਂ ਉਹਨਾਂ ਦੀ ਸਰਕਾਰੀ ਕੋਠੀ ਨੌਂ ਸੀ ਦੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ। ਇਹਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਕੁਝ ਸਮੇਂ ਪਹਿਲਾਂ ਐਂਬੂਲੈਂਸ ਤੇ ਇਸ ਦੇ ਨਾਲ ਹੀ ਹੋਰ ਜਿਹੜੀ ਸਮਾਨ ਚੱਕਣ ਵਾਲੀਆਂ ਗੱਡੀਆਂ ਅੰਦਰ ਗਈਆਂ ਸੀ। ਸੋ ਉਹਨਾਂ ਦੇ ਸਮਰਥਨ ਸਾਥੀ ਪਹੁੰਚੇ ਪਏ ਨੇ। ਸਰ, ਕਿਵੇਂ ਦੇਖ ਰਹੇ ਹੋ ਕਿ ਅੱਜ ਐਮਐਲਏ ਸਨੌਰ ਹਰਮੀਤ ਸਿੰਘ ਪਠਾਨਮਾਜਰਾ ਦੀ ਕੋਠੀ ਜਿਹੜੀ ਖਾਲੀ ਕਰਵਾਈ ਜਾ ਰਹੀ ਹੈ?
ਦੇਖੋ ਜੀ, ਹਜ਼ਾਰਾਂ ਦੀ ਵੋਟਾਂ ਨਾਲ ਜਿੱਤਿਆ ਹੋਇਆ ਬੰਦਾ, ਸਰਕਾਰ ਨੇ ਉਹਨੂੰ ਅਲਾਟ ਕੀਤੀ ਸੀ ਕੋਠੀ, ਪਰ ਹੁਣ ਚਲੋ ਸਮਾਂ ਇਹੋ ਜਿਹਾ, ਸਿਸਟਮ ਇਹੋ ਜਿਹਾ ਬਣ ਗਿਆ, ਮਗਰ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ ਉਹ ਅੰਦਰ ਨੇ, ਉਹਨਾਂ ਦਾ ਹੈਲਥ ਇਸ਼ੂ ਹੈ, ਤੇ ਜੇ ਉਹਨਾਂ ਨੂੰ ਕੱਲ੍ਹ ਨੂੰ ਉਨੀ ਇੱਕੀ ਗੱਲ ਹੋ ਜਾਂਦੀ ਹੈ ਤੇ ਉਹਦੇ ਜ਼ਿੰਮੇਵਾਰ ਜਿਹੜਾ ਉਹ ਪ੍ਰਸ਼ਾਸਨ ਹੀ ਹੋਊਗਾ। ਤੇ ਜਦ ਤੱਕ ਮਾਣਯੋਗ ਕੋਰਟ 'ਚ ਫੈਸਲਾ ਪੈਂਡਿੰਗ ਆ ਤੇ ਕਿਵੇਂ ਆਪਾਂ ਕੋਠੀ ਖਾਲੀ ਕਰਾ ਸਕਦੇ ਹਾਂ?
ਮੈਨੂੰ ਇੱਕ ਗੱਲ ਦੱਸੋ, ਐਮਐਲਏ ਸਾਹਿਬ ਵੀ ਕੁਝ ਸਮੇਂ ਪਹਿਲਾਂ ਲਾਈਵ ਹੋਏ ਸੀ, ਉਹਨਾਂ ਨੇ ਵੀ ਇਹੀ ਸਵਾਲ ਚੁੱਕੇ ਨੇ ਕਿ ਮੈਂ ਮੌਜੂਦਾ ਸਨੌਰ ਦਾ ਐਮਐਲਏ ਹਾਂ, ਮੇਰਾ ਅਧਿਕਾਰ ਹੈ, ਮੇਰੀ ਕੋਠੀ ਹੈ, ਪਰ ਕੀ ਐ ਨਹੀਂ ਲੱਗਦਾ ਕਿ ਤਾਨਾਸ਼ਾਹੀ ਹੈ, ਧੱਕੇਸ਼ਾਹੀ ਕਿੱਥੇ ਨਾ ਕਿੱਥੇ?
ਤੁਹਾਡੇ ਸਾਹਮਣੇ ਹੀ ਆ, ਇੱਥੇ ਤੁਹਾਨੂੰ ਕੋਈ ਮਾਹੌਲ ਇਹੋ ਜਿਹਾ ਦੇਖ ਰਿਹਾ ਵੀ ਕੋਈ ਇੱਥੇ ਕੋਈ ਮਾਹੌਲ ਕ੍ਰਿਟੀਕਲ ਆ, ਕੋਈ ਝਗੜੇ ਵਾਲਾ ਮਾਹੌਲ ਆ? ਫੋਰਸ ਇੰਨੀ ਲਾਈ ਹੋਈ ਆ, ਪਰਿਵਾਰ ਨੇ ਫੋਨ ਕੀਤਾ ਵੀ ਆਓ, ਤੇ ਅਸੀਂ ਆ ਗਏ ਤੇ ਸਾਨੂੰ ਐ ਟਰੀਟ ਕਰ ਰਹੇ ਨੇ ਜਿਵੇਂ ਪਤਾ ਨਹੀਂ ਅਸੀਂ ਇਹਨਾਂ ਦਾ ਕੀ ਨੁਕਸਾਨ ਕਰ ਦੇਣਾ।
ਪਰਿਵਾਰ ਮੈਂਬਰਾਂ ਦੇ ਕਿਹੋ ਜਿਹੇ ਮਾਹੌਲ ਨੇ ਅੰਦਰ, ਕਿਵੇਂ ਨੇ?
ਅੰਦਰ ਐਂਬੂਲੈਂਸ ਖੜੀ ਹੈ ਜੀ, ਉਹ ਪਹਿਲਾਂ ਵੀ ਬਿਮਾਰ ਰਹੇ ਨੇ, ਪਤਾ ਹੀ ਹੈ ਤੁਹਾਨੂੰ, ਹਸਪੀਟਲ ਐਡਮਿਟ ਸੀਗੇ। ਮੈਂ ਤਾਂ ਉਹੀ ਅ, ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕੀਤੀ ਹੈ, ਜੇ ਉਹਨਾਂ ਨੂੰ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਹੈ, ਉਹ ਬੀਪੀ ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ, ਸ਼ੂਗਰ ਉਹਨਾਂ ਨੂੰ ਆ, ਤੇ ਜੇ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਹੈ ਉਹਦੇ ਜ਼ਿੰਮੇਵਾਰ ਫਿਰ ਪ੍ਰਸ਼ਾਸਨ ਹੀ ਹੋਊਗਾ।
ਸੋ ਬਿਲਕੁਲ ਹੋਰ ਵੀ ਇਹਨਾਂ ਦੇ ਪਰਿਵਾਰ ਮੈਂਬਰ ਆਏ ਹੋਏ ਨੇ। ਬਾਈ, ਤੁਸੀਂ ਅੰਦਰ ਜਾਣ ਦੀ ਗੱਲ ਕਰ ਰਹੇ ਸੀ, ਸੋ ਗੱਲ ਕਰਨ ਦੇ ਮਾਹੌਲ 'ਚ ਨਹੀਂ ਹੈਗੇ। ਸੋ ਇਹ ਤਸਵੀਰਾਂ ਹਰਮੀਤ ਸਿੰਘ ਪਠਾਨਮਾਜਰਾ ਦੀ ਕੋਠੀ ਨੌਂ ਸੀ ਦੇ ਬਾਹਰ ਦੀਆਂ ਨੇ, ਜਿੱਥੇ ਕੁਝ ਸਮੇਂ ਪਹਿਲਾਂ ਐਂਬੂਲੈਂਸ ਜਾਂਦੀ ਹੈ, ਫਿਰ ਨਾਲ ਦੀ ਨਾਲ ਹੀ ਟਰੱਕ ਚਲਾ ਜਾਂਦਾ, ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਪਿਆ, ਕਿਉਂਕਿ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ ਜੀ ਦੇ ਵੱਲੋਂ ਕੁਝ ਸਮੇਂ ਪਹਿਲਾਂ ਹੜ੍ਹਾਂ ਦੇ ਟਾਈਮ ਇੱਕ ਆਪਣੀ ਸਰਕਾਰ ਦੇ ਖਿਲਾਫ ਬਿਆਨ ਦੇ ਦਿੱਤਾ ਜਾਂਦਾ, ਉਸ ਤੋਂ ਬਾਅਦ ਜਿਹੜਾ ਮਾਹੌਲ ਤਣਾਅਪੂਰਨ ਹੋ ਜਾਂਦਾ ਸਰਕਾਰ ਦੇ ਵਿੱਚ। ਅੱਜ ਵੀ ਜਦੋਂ ਲਾਈਵ ਹੋਏ ਨੇ, ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਤੇ ਉੱਥੇ ਹਾਈ ਪਾਵਰ ਕੇਜਰੀਵਾਲ ਜੀ ਨੂੰ ਵੀ ਘੇਰਿਆ ਗਿਆ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਸਿੱਧਾ ਤੰਜ ਕਸੇ ਗਏ ਨੇ ਆਪਣੀ ਸਰਕਾਰ ਦੇ ਉੱਤੇ ਲਾਈਵ ਹੋ ਕੇ, ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਚਾਹੇ ਪਾਰਟੀ ਬੀਜੇਪੀ ਆ, ਅਕਾਲੀ ਆ, ਫਿਰ ਜਿਹੜੀ ਵੀ ਪਾਰਟੀ ਆ, ਅੱਜ ਜੇ ਮੇਰੇ ਸਮਰਥਨ 'ਚ ਖੜੂਗੀ ਤਾਂ ਮੈਂ ਵੀ ਉਹਨਾਂ ਦੇ ਸਮਰਥਨ 'ਚ ਖੜੂੰਗਾ। ਤੇ ਉਹਨਾਂ ਦੇ ਵੱਲੋਂ ਸਨੌਰ ਦੇ ਮੈਂਬਰਾਂ ਨੂੰ ਅਪੀਲ ਕਰੀ ਗਈ ਹੈ, ਲੋਕਾਂ ਨੂੰ ਅਪੀਲ ਕਰੀ ਗਈ ਹੈ ਕਿ ਉਹਨਾਂ ਦੇ ਸਮਰਥਨ ਦੇ ਵਿੱਚ ਆਉਣ, ਕਿਉਂਕਿ ਉਹਨਾਂ ਦਾ ਹਰ ਵਾਰ ਇੱਕੋ ਹੀ ਕਹਿਣਾ ਕਿ ਮੈਂ ਤਾਂ ਪੰਜਾਬ ਵਾਸਤੇ ਖੜਾ ਸੀ, ਪੰਜਾਬ ਵਾਸਤੇ ਮੈਂ ਪੰਜਾਬ ਦੀ ਆਵਾਜ਼ ਚੱਕੀ ਸੀ। ਇਸ ਦੇ ਸਮਰਥਨ ਦੇ ਵਿੱਚ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਸਾਡਾ ਇਹੋ ਜਿਹਾ ਹਾਲ ਹੋ ਗਿਆ। ਕੁਝ ਸਮੇਂ ਪਹਿਲਾਂ ਵੀ ਉਹਨਾਂ ਨੂੰ ਪੀਓ ਜਿਹੜਾ ਕੋਰਟ ਦੇ ਵਿੱਚ ਕੋਸ਼ਿਸ਼ ਕਰ ਦਿੱਤਾ ਗਿਆ ਸੀ, ਉਹਨਾਂ ਦੇ ਜਿਹੜੇ ਕਾਗਜ਼ ਕੋਰਟ ਦੇ ਵੱਲੋਂ ਮਾਨਯੋਗ ਅਦਾਲਤ ਦੇ ਵੱਲੋਂ ਘਰ ਦੇ ਬਾਹਰ ਲਾ ਦਿੱਤੇ ਗਏ ਸੀ। ਤੇ ਅੱਜ ਜੋ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੂੰ ਘਰ ਖਾਲੀ ਕਰਨ ਦੇ ਹੁਕਮ ਆਏ ਪਏ ਸੀ ਤੇ ਨਾਈਨ ਸੀ ਉਹਨਾਂ ਦੀ ਸਰਕਾਰੀ ਕੋਠੀ ਹੈ ਜਿਹੜੀ ਹੁਣ ਖਾਲੀ ਕਰੀ ਜਾ ਰਹੀ ਹੈ, ਤੇ ਪਰਿਵਾਰ ਅੰਦਰ ਕਹਿੰਦੇ ਬਿਮਾਰ ਚੱਲ ਰਿਹਾ ਹੈ। ਹਰਮੀਤ ਸਿੰਘ ਪਠਾਨਮਾਜਰਾ ਦੀ ਪਤਨੀ ਤੇ ਉਹਨਾਂ ਦੇ ਸੁਪੁੱਤਰ ਅੰਦਰ ਮੌਜੂਦ ਨੇ। ਸੋ ਇਹ ਤਸਵੀਰਾਂ ਨੇ ਪਟਿਆਲਾ ਦੇ ਨਾਈਨ ਸੀ ਉਹ ਹਰਮੀਤ ਸਿੰਘ ਪਠਾਨਮਾਜਰਾ ਦੀ ਕੋਠੀ ਦੀਆਂ। ਸੋ ਦੇਖੋ ਅੱਗੇ ਕੀ ਸਿੱਟਾ ਨਿਕਲਦਾ, ਕਿਉਂਕਿ ਪਰਿਵਾਰ ਤੇ ਪ੍ਰਸ਼ਾਸਨ ਦੇ ਵਿੱਚ ਹਲੇ ਤੱਕ ਕੋਈ ਵੀ ਇਹੋ ਜਿਹੀ ਸਲਾਹ ਨਹੀਂ ਹੁੰਦੀ ਨਜ਼ਰ ਆ ਰਹੀ ਕਿ ਉਹ ਇੱਥੋਂ ਛੱਡ ਕੇ ਜਾਣਾ ਚਾਹੁੰਦੇ ਨੇ, ਕਿਉਂਕਿ ਹਰਮੀਤ ਸਿੰਘ ਪਠਾਨਮਾਜਰਾ ਨੇ ਲਾਈਵ ਹੋ ਕੇ ਕਿਹਾ ਕਿ ਮੇਰਾ ਅਧਿਕਾਰ ਆ, ਮੇਰੀ ਸਰਕਾਰੀ ਕੋਠੀ ਆ, ਜੇ ਮੈਨੂੰ ਐਮਐਲਏ ਦੇ ਅਹੁਦੇ ਤੋਂ ਹਟਾਣਗੇ ਤਾਂ ਹੀ ਮੇਰੀ ਕੋਠੀ ਉਹ ਲੈ ਸਕਦੇ ਨੇ, ਪਰ ਇਸ ਟਾਈਮ ਤੇ ਮੈਂ ਕੋਠੀ ਦਾ ਅਸਲ ਦੇ ਵਿੱਚ ਹੱਕਦਾਰ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ ਪੰਜਾਬੀ ਲੋਕ ਦੇ ਨਾਲ।
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਹਲਕਾ ਸਨੌਰ ਵਾਸੀ ਜਾਂ ਪਟਿਆਲਾ ਵਾਸੀ, ਜਿੱਥੇ ਜਿੱਥੇ ਮੇਰੀ ਆਵਾਜ਼ ਜਾਂਦੀ ਆ। ਅੱਜ ਮੈਨੂੰ ਲਾਈਵ ਹੋਣਾ ਪਿਆ ਮਜਬੂਰੀ ਨੂੰ ਥੋੜ੍ਹਾ ਜਿਹਾ। ਅਸਲ ਭਰਾਵੋ, ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ, ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਇਹ ਆਪਣਾ ਆਪ ਦਿਖਾਉਂਦੇ ਆ, ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ, ਵੀ ਅਸੀਂ ਜੋ ਵੀ ਕਹਿੰਦੇ ਆ ਵੀ ਉਹੀ ਚੰਗਾ, ਬਾਕੀ ਸਾਰੇ ਤੁਰੇ ਫਿਰਦੇ ਆ ਉਤਰੇ ਹੀ ਵਿੱਚ ਹੀ। ਸੀਐਮ ਸਾਹਿਬ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਜਾਂ ਆਕੜ ਕੇ ਗੱਲ ਕਰਦੇ ਨਾ, ਸਾਰਿਆਂ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ, ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ ਚੰਗਾ ਨਹੀਂ ਲੱਗਦਾ, ਇੰਨਾ ਵੀ ਥੱਲੇ ਲੱਗ ਕੇ ਨਾ ਚੱਲ। ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ, ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ, ਅੱਜ ਤੁਸੀਂ ਕੋਠੀ ਕੌਣ ਫੇਰ ਖਾਲੀ ਕਰਾਉਣ ਵਾਲੇ? ਮੈਂ ਮੌਜੂਦਾ ਐਮਐਲਏ, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਠੀਕ ਆ, ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ, ਤੁਹਾਨੂੰ ਪਤਾ ਸੀ ਵੀ ਆਜ਼ਾਦ ਬੰਦਾ ਜੇ ਇੰਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ, ਮੈਂ ਤੁਹਾਡੇ ਕੋਲ ਨਹੀਂ ਗਿਆ। ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ ਐਮਐਲਏ ਆ ਜੀ। ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਆ, ਇਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ ਪੰਜਾਂ ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ, ਉਹ ਖਾਲੀ ਕਿਉਂ ਨਹੀਂ ਕਰਾਉਂਦੇ? ਉੱਥੇ ਗਤੀਵਿਧੀਆਂ ਨਹੀਂ, ਮੈਂ ਤੁਹਾਨੂੰ ਫੋਟੋਆਂ ਭੇਜਾਂ, ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ, ਉਸ ਕੋਠੀ ਦੇ ਵਿੱਚ ਸਰਕਾਰੀ ਗਤੀ ਸਿਆਸਤੀ ਗਤੀਵਿਧੀਆਂ ਹੁੰਦੀਆਂ ਦੀਆਂ। ਦੂਜਾ ਨੰਬਰ, ਕੇਜਰੀਵਾਲ ਕੋ ਕਿਹੜਾ ਅਹੁਦਾ ਵੀ ਪੰਜਾਬ ਦਾ ਕਪੂਰਥਲਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ, ਉੱਥੇ ਉਹ ਬੈਠਾ ਆ ਸਰ ਉਹਦੇ ਚ, ਉਹਦੇ ਕੋਲ ਕਿਉਂ ਨਹੀਂ ਖਾਲੀ ਕਰਾਉਂਦੇ? ਮੈਂ ਤਾਂ ਐਮਐਲਏ ਆ, ਮੇਰਾ ਰਾਈਟ ਬਣਦਾ, ਮੈਂ ਉਸ ਕੋਠੀ ਨੂੰ ਰੱਖ ਸਕਦਾ। ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ, ਫਿਰ ਕੋਈ ਮੰਤਰੀ ਨਹੀਂ ਰੱਖ ਸਕਦਾ, ਐਮਐਲਏ ਨਹੀਂ ਕੋਈ ਰੱਖ ਸਕਦਾ, ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਦਾਦੀ। ਤੇ ਤੇ ਗੱਲ ਆ, ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰ ਆ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ, ਇੱਕ ਤੈਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚਾਹੇ ਪਟਿਆਲੇ ਜ਼ਿਲ੍ਹੇ ਚਾਹੇ ਪਟਿਆਲੇ ਤੋਂ ਬਾਹਰ ਆ। ਭਰਾਓ, ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ, ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ। ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾਅ ਆ, ਵੀ ਬਦਲਾਅ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ, ਉਹਦੇ ਵਿੱਚ ਆ ਗੈਂਗਸਟਰ ਵਾਲਾ ਸਿਸਟਮ ਵੀ ਜਿਹੜੇ ਕਿਸੇ ਤੇ ਚਾਰ ਪਰਚੇ, ਚਾਹੇ ਕਿਸੇ ਦੇ ਲੜਾਈ ਝਗੜੇ ਤੇ, ਚਾਹੇ ਕਿਸੇ ਦੇ ਦੂਜੇ ਆ, ਆਪਣਾ ਆਪ ਵਿਖਾਉਣ ਦੇ ਚੱਕਰ 'ਚ, ਉਹਨਾਂ ਨੂੰ ਮਾਰਨ ਦੇ ਚੱਕਰ 'ਚ ਤੁਸੀਂ ਵੀ ਇਹਨੂੰ ਵੀ ਮਾਰ ਦਿਓ ਚੁੱਕ ਕੇ ਤੇ ਉਹਨੂੰ ਵੀ ਮਾਰ ਦਿਓ, ਵੀ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ। ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ, ਜਿਹੜੇ ਲੋਕਾਂ ਦੇ ਧੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ, ਇਹ ਨਹੀਂ ਦੂਜੇ। ਦੂਜਾ ਨੰਬਰ, ਹਰ ਇੱਕ ਅਹੁਦੇ ਦੀ ਮਰਿਆਦਾ ਹੁੰਦੀ ਆ। ਐਮਐਲਏ ਆ ਮੈਂ, ਮਾਨ ਸਾਹਿਬ ਨਾ ਇਹ ਕੰਮ ਕਰ, ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ। ਸਿਰਫ ਸਾਲ ਰਹਿ ਗਿਆ, ਤੁਸੀਂ ਆਨੇ ਹੋ ਨਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਆ, ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ। ਕੇਜਰੀਵਾਲ ਸਾਹਿਬ, ਇੰਨਾ ਸਾੜ ਨਾ ਕੱਢ, ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਬੜੇ ਆਉਂਦੇ ਆ। ਤੇ ਮੈਂ ਤੈਨੂੰ ਇੱਕੋ ਗੱਲ ਕਰਦਾ ਵੀ ਕੋਰਟ 'ਚ ਮੈਂ ਵੀ ਜਾਊਂ ਹੁਣ, ਵੀ ਤੂੰ ਕਿਹੜੇ ਬੇਸ ਤੇ ਹਾਈ ਕੋਰਟ, ਸੁਪਰੀਮ ਕੋਰਟ, ਵੀ ਕਿਹੜੇ ਬੇਸ ਤੇ ਉੱਥੇ ਕਪੂਰਥਲਾ ਹਾਊਸ 'ਚ ਬੈਠਾ। ਜੇ ਤੈਨੂੰ ਮੇਰਾ ਤਕਲੀਫ ਹੈ ਨਾ ਇੱਕ ਐਮਐਲਏ ਦੀ, ਵੀ ਇੱਕ ਐਮਐਲਏ ਨਹੀਂ ਉੱਥੇ ਰਹਿ ਸਕਦਾ ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਤਾਂ ਉਹ ਸਰਕਾਰੀ ਕੋਠੀ 'ਚ ਨਹੀਂ ਰਹਿ ਸਕਦਾ। ਉਹ ਤੁਹਾਡੇ ਪਿਓ ਦੀ ਨਹੀਂ ਕਿਸੇ ਦੇ ਦੀ, ਉਹ ਸਰਕਾਰ ਦੀ ਕੋਠੀ ਆ, ਉਹਦੇ 'ਚ ਮੇਰਾ ਹੱਕ ਬਣਦਾ ਐਮਐਲਏ ਦਾ। ਉੱਥੇ ਜਿੰਨੇ ਚਿਰ ਮੈਂ ਐਮਐਲਏ ਮੈਂ ਰਹਿ ਸਕਦਾ। ਮੇਰੇ ਤੋਂ ਪਹਿਲਾਂ ਚੰਦੂ ਮਾਜਰਾ ਰਿਹਾ, ਮੇਰੇ ਤੋਂ ਪਹਿਲਾਂ ਕਈਆਂ ਐਮਐਲਏ ਕੋਲ ਰਹੇ ਆ। ਜਿੱਥੇ ਅੱਜ ਹੜਾਣਾ ਰਹਿੰਦਾ ਆ, ਇਹ ਲਾਲ ਸਿੰਘ ਕੋ ਕਈ ਸਾਲ ਕੋਠੀ ਰਹੀ ਆ। ਹਰ ਇੱਕ ਐਮਐਲਏ ਇਹ ਕੋਠੀਆਂ ਰੱਖ ਸਕਦੇ ਆ। ਤੇ ਤੁਹਾਨੂੰ ਮੇਰੀ ਕੋਠੀ ਬਾਹਲੀ ਵੱਢਦੀ ਆ ਵੀ ਇਹਦੇ ਕੋਲ ਕਿਉਂ, ਵੀ ਸਾਡੇ ਅੱਗੇ ਬੋਲਿਆ ਕਿਉਂ ਆ? ਮੈਂ ਝੁਕਦਾ ਨਹੀਂ ਤੁਹਾਡੇ ਅੱਗੇ, ਨਾ ਅੱਜ ਝੁਕਾਂ ਨਾ ਕੱਲ੍ਹ ਝੁਕਾਂ, ਕੋਈ ਗੱਲ ਨਹੀਂ, ਮੇਰੇ ਕੋਲ ਆਪਦਾ ਵੀ ਘਰ ਹੈਗਾ, ਪਰ ਤੂੰ ਮੇਰਾ ਛੁਡਾ ਨਹੀਂ ਸਕਦਾ। ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ ਨੌ ਸੀ ਪਹੁੰਚੋ, ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ। ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ, ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰੇ ਜਾਣੇ ਉੱਥੇ ਅੱਜ ਪਹੁੰਚੋ। ਤੇ ਜਿਹੜੇ ਦੂਜੀਆਂ ਪਾਰਟੀਆਂ ਦੇ, ਚਾਹੇ ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ ਬੀਜੇਪੀ ਵਾਲੇ ਆ, ਜੇ ਤੁਸੀਂ ਅੱਜ ਮੇਰੇ ਨਾਲ ਖੜਦੇ ਹੋ ਤੇ ਕੱਲ੍ਹ ਨੂੰ ਮੈਨੂੰ ਵੀ, ਤੁਹਾਨੂੰ ਵੀ ਜਦੋਂ ਲੋੜ ਪੈਂਦੀ, ਤੁਹਾਨੂੰ ਪਤਾ ਮੈਂ ਵੀ ਖੜਦਾ ਹਰ ਇੱਕ ਦੇ ਨਾਲ। ਸਾਰੇ ਮੇਰੇ ਭਰਾ ਅੱਜ ਮੇਰਾ ਸਾਥ ਦਿਓ, ਮੈਨੂੰ ਲੋੜ ਆ ਤੇ ਇਸ ਸਰਕਾਰ ਨੂੰ ਠੋਕਵਾਂ ਜਵਾਬ ਦੇ ਸਕੀਏ। ਮੈਂ ਪਹਿਲਾਂ ਚੁੱਪ ਸਾਂ ਵੀ ਚੱਲ ਛੱਡ ਪਰਾਂ, ਕਾਹਦੇ ਵਾਸਤੇ ਇਹਨਾਂ ਨਾਲ ਫਰੰਟ ਖੋਲ੍ਹਣਾ, ਪਰ ਹੁਣ ਤੁਸੀਂ ਮੈਨੂੰ ਫਰੰਟ ਖੋਲ੍ਹਣ ਵਾਸਤੇ ਮਜਬੂਰ ਕਰੋਗੇ ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀ ਤਰ੍ਹਾਂ ਕਿਸ ਤਰ੍ਹਾਂ ਉਡਾਉਂਦਾ, ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ, ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਹਿਸਾਬ ਨਾਲ ਕੀ ਚੱਲਦਾ। ਤੇ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ, ਪਹੁੰਚ ਕੇ ਤੇ ਸਾਡੇ ਪਰਿਵਾਰ ਦੀ ਮਦਦ ਕਰੋ।
ਉੱਥੇ ਅੱਜ ਇਹ ਕੋਠੀ ਛਡਾਉਣ ਵਾਸਤੇ ਆਉਣ ਲੱਗੇ ਆ ਤੇ ਸਾਰੇ ਭੈਣ ਭਰਾ, ਸੱਜਣ ਮਿੱਤਰ, ਸਰਪੰਚ, ਐਮਸੀ, ਜਿਹੜੇ ਵੀ ਹੋਰ ਮੇਰੇ ਭਰਾ, ਚਾਹੇ ਕੋਈ ਕਿਸੇ ਕੋਲ ਅਹੁਦਾ ਹੈਗਾ ਚਾਹੇ ਨਹੀਂ ਹੈਗਾ, ਅੱਜ ਤੁਹਾਡੇ ਭਰਾ ਨੂੰ ਤੁਹਾਡੀ ਲੋੜ ਆ ਤੇ ਤੁਹਾਡੇ ਵਾਸਤੇ ਮੈਂ ਖੜਾ ਸਾਂ ਤੇ ਤੁਹਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਤੋਂ ਨਾ ਡਰਦੇ ਹੋਏ ਅੱਜ ਮੇਰੇ ਨਾਲ ਖੜੋ। ਉੱਥੇ ਸਾਰੇ ਜਣੇ ਮੇਰੀ ਨੌ ਸੀ ਕੋਠੀ ਦੇ ਵਿੱਚ ਪਹੁੰਚੋ ਤਾਂ ਕਿ ਇਹ ਜਿਹੜਾ ਕੋਠੀ ਛਡਾਉਣ ਦਾ ਹਿਸਾਬ ਕਿਤਾਬ ਆ ਇਹਨੂੰ ਇਹ ਨਾ ਕਰ ਸਕਣ ਤੇ ਹੜਾਣੇ ਵਾਲੀ ਕੋਠੀ ਛਡਾਓ। ਉਹਦੇ ਕੋਲ ਕੋਈ ਹੁਣ ਸੰਵਿਧਾਨਿਕ ਅਹੁਦਾ ਨਹੀਂਗਾ। ਜੇ ਤੁਹਾਨੂੰ ਮੇਰੇ ਵਾਲੀ ਕੋਠੀ ਵੜਦੀ ਹੈ ਨਾ, ਮੈਂ ਤਾਂ ਮੌਜੂਦਾ ਐਮ ਐਲ ਏ ਹਾਂ, ਮੈਨੂੰ ਪਾਰਟੀ ਚੋਂ ਕੱਢੋ, ਮੈਨੂੰ ਸਸਪੈਂਡ ਕਰੋ, ਫਿਰ ਉਹ ਜਦੋਂ ਮੇਰੇ ਤੋਂ ਐਮ ਐਲ ਏ ਸ਼ਿਪ ਚੱਲ ਜੂਗੀ ਤਾਂ ਮੈਂ ਆਟੋਮੈਟਿਕ ਆਪੀ ਕੋਠੀ ਛੱਡ ਦੂੰਗਾ। ਤੇ ਤੁਹਾਨੂੰ ਬੇਨਤੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਉੱਥੇ ਪਹੁੰਚੋ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਨੌ ਸੀ ਕੋਠੀ ਪਟਿਆਲਾ ਸਿਵਲ ਲਾਈਨ ਪਹੁੰਚੋ ਜ਼ਰੂਰ।